ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ Amar Singh chamkila movie ਬੜੀ ਮਤਲਬ ਤੇਜ਼ੀ ਨਾਲ ਵਾਇਰਲ ਹੋਈ ਆ, ਹੈ ਨਾ? ਅਤੇ ਪੰਜਾਬੀਓ, ਆਪਾਂ ਅੱਜ ਗੱਲ ਇਹ ਕਰਨੀ ਆ ਕਿ ਜਿਹੜਾ ਚਮਕੀਲੇ ਦਾ ਮਤਲਬ ਕਤਲ ਹੋਇਆ ਸੀ, ਉਹ ਵਜ੍ਹਾ ਇਹ ਵੀ ਸੀ ਵਿੱਚ ਨਾਲ ਨਾਲ ਕਿ ਜਿਹੜਾ ਕਿ ਕੋਈ ਪੁਰਾਣੇ ਸਮੇਂ ਦੇ ਵਿੱਚ ਦੱਸਦੇ ਨੇ ਅਖਾੜਾ ਲੱਗਿਆ ਸੀ ਸੁਰਿੰਦਰ ਸਿੰਦੇ ਦਾ, ਜਿਹੜਾ ਕਿ ਇਹਦਾ ਗੁਰੂ ਸੀ ਅਮਰ ਸਿੰਘ ਚਮਕੀਲੇ ਦਾ। ਅਤੇ ਉਹ ਬਾਈ ਅਖਾੜੇ ਦੇ ਵਿੱਚ ਸ਼ਿੰਦਾ ਜੀ ਪਹੁੰਚਣ ਤੋਂ ਹੋ ਗਏ ਲੇਟ ਅਤੇ ਲੋਕਾਂ ਨੇ ਉੱਥੇ ਮਤਲਬ ਖੜਦੂ ਪੱਟਤਾ, ਲੋਕ ਕਾਹਲੀ ਕਰਨ ਲੱਗ ਪਏ ਕਿ ਬਈ ਸਾਨੂੰ ਕਲਾਕਾਰ ਸੁਣਨਾ, ਛੇਤੀ ਕਰੋ, ਬੁਲਾਓ। ਉਹ ਜਿਹੜਾ ਇਹਨਾਂ ਦਾ ਕੋਈ ਸੈਕਟਰੀ ਸੀ, ਜਿਵੇਂ ਮੈਨੇਜਰ ਕਹਿ ਲਈਏ ਜਾਂ ਕੋਈ ਵੀ ਇਹਨਾਂ ਦਾ ਅੱਗੇ ਬੰਦਾ ਬੋਲਦਾ ਸੀ, ਉਹਨੇ ਕਿਹਾ ਵੀ ਭਾਈ ਸ਼ਿੰਦੇ ਨੂੰ ਟਾਈਮ ਲੱਗੂਗਾ, ਉਹਦਾ ਹੀ ਚੇਲਾ ਹੈ ਇੱਕ ਮੁੰਡਾ ਸਾਡੇ ਕੋਲ, ਇਹ ਵੀ ਬਹੁਤ ਵਧੀਆ ਗਾ ਲੈਂਦਾ, ਸੋ ਇਹਨੂੰ ਅਸੀਂ ਇੱਕ ਦੋ ਗੀਤ ਇਹਨੇ ਇਹ ਗਾਊਗਾ, ਇੰਨੇ ਬੰਦਾ ਮਤਲਬ ਆਪਣਾ ਕਲਾਕਾਰ ਆ ਜਾਊਗਾ। ਚਲੋ ਚਮਕੀਲੇ ਨੂੰ ਦੇਤਾ ਟਾਈਮ ਇੱਕ ਗਾਣੇ ਦਾ ਭਾਈ। ਲੋਕ ਜ਼ਿਆਦਾ ਰੌਲਾ ਪਾਉਣ ਲੱਗ ਗਏ ਸੀ ਵੀ ਭਾਈ ਕਲਾਕਾਰ ਬੁਲਾਓ ਅਤੇ ਗਾਣੇ ਚਲਾਓ, ਗਾਓ। ਉਹ ਫਿਰ ਜਦੋਂ chamkila ਗਾਣਾ ਗਾਉਣ ਲੱਗਿਆ ਅਤੇ ਚਮਕੀਲੇ ਨੇ ਮਤਲਬ ਇੱਕੋ ਹੀ ਗਾਣਾ ਗਾਇਆ ਅਤੇ ਲੋਕਾਂ ਨੇ ਐਡੀ ਵੱਡੀ ਮਤਲਬ ਉਹਨੂੰ ਪਿਆਰ ਦਿੱਤਾ। ਜਦੋਂ ਸ਼ਿੰਦਾ ਪਹੁੰਚਿਆ, ਕਹਿੰਦੇ ਸੁਰਿੰਦਰ ਸ਼ਿੰਦਾ, ਲੋਕ ਕਹਿੰਦੇ ਵੀ ਅਸੀਂ ਇਹਨੂੰ ਨਹੀਂ ਸੁਣਨਾ, ਅਸੀਂ chamkila ਹੀ ਸੁਣਨਾ ਬਾਈ, ਇਸੇ ਮੁੰਡੇ ਨੂੰ ਹੀ ਸੁਣਨਾ। ਉਦੋਂ chamkila ਨਾਮ ਐਡਾ ਵੱਡਾ ਹੈ ਨਹੀਂ ਸੀ। ਚਲੋ ਜਦੋਂ ਇਸ ਨੇ ਗਾਇਆ, ਲੋਕਾਂ ਨੇ ਬੇਹੱਦ ਜ਼ਿਆਦਾ ਪਸੰਦ ਕੀਤਾ। ਅਤੇ ਬਾਈ ਫਿਰ ਤੁਹਾਨੂੰ ਪਤਾ ਹੀ ਹੈ ਅਗਲੀ ਕਹਾਣੀ ਯਾਰ, ਜਦੋਂ ਕਹਿੰਦੇ ਹੁੰਦੇ ਵੀ ਆਪਣੀ ਕਿਤੇ ਛਵੀ ਬਣੀ ਹੋਵੇ ਅਤੇ ਕਿਸੇ ਦੀ ਵਜ੍ਹਾ ਨਾਲ ਉਹ ਛਵੀ ਵਿਗੜਦੀ ਨਜ਼ਰ ਆਵੇ ਜਾਂ ਆਪਾਂ ਥੱਲੇ ਨਜ਼ਰ ਆਈਏ ਜਾਂਦੇ, ਅਤੇ ਬਾਈ ਫਿਰ ਉਹ ਤੁਹਾਨੂੰ ਪਤਾ ਹੀ ਹੈ ਦਿਲ 'ਚ ਕੀ ਜਾ ਸਕਦਾ, ਹੈ ਨਾ? ਕਹਿੰਦੇ ਤਾਂ ਹੁਣ ਇਹ ਵੀ ਆ, ਮੀਡੀਆ 'ਤੇ ਸੁਣਿਆ ਵੀ ਸੁਰਿੰਦਰ ਸਿੰਦੇ ਨੇ ਹੀ ਕਤਲ ਕਰਵਾਇਆ। ਕਿਉਂ? ਉਹਦੀ ਆਪਦੀ ਛਵੀ ਸੀ, ਉਹ ਗੁਰੂ ਸੀ ਉਹਦਾ ਚਮਕੀਲੇ ਦਾ। ਉਹਨੇ ਸੋਚਿਆ ਵੀ ਯਾਰ ਅੱਜ ਆਪਾਂ ਲੇਟ ਹੋ ਗਏ, ਇਹਨੇ ਇੱਕ ਗਾਣਾ ਗਾਇਆ ਬੰਦੇ ਨੇ, ਯਾਰ ਬੰਦੇ ਦੀ ਕਿੱਡੀ ਜੈ ਜੈਕਾਰ ਹੋ ਗਈ। ਸੋ ਕਿਤੇ ਨਾ ਕਿਤੇ ਪੰਜਾਬੀਓ ਗੱਲ ਇਹ ਵੀ ਆ ਬਾਈ ਵੀ ਇਹਨੇ ਮਤਲਬ ਖਤਾ ਦੇ ਵਿੱਚ ਆ ਕੇ ਕਤਲ ਕਰਾ ਦਿੱਤਾ ਹੋਵੇ। ਮੀਡੀਆ ਕਹਿ ਰਹੀ ਆ ਵੀ ਸੁਰਿੰਦਰ ਸਿੰਦੇ ਦਾ ਹੱਥ ਹੈ। ਕੁਛ ਹੋਰ ਵੀ ਬੰਦਿਆਂ ਦੇ ਨਾਮ ਨੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਸਿੰਘਾਂ ਦੇ ਨਾਲ ਵੀ ਸੀ ਕੁਛ ਬੰਦੇ।
ਪਰ ਕਤਲ ਮਤਲਬ ਇਹ ਕੀਤਾ ਜਾਣ ਕੇ ਗਿਆ ਬਾਈ। ਹੈ ਨਿੱਜੀ ਦੁਸ਼ਮਣੀਆਂ ਵਾਲੇ ਕੰਮ ਹੀ ਹੋ ਜਾਂਦੇ, ਜਦੋਂ ਉੱਤੋਂ ਦੀ ਬੰਦਾ ਟੱਪਦਾ ਨਾ, ਉਹਨੂੰ ਲਾਹੁਣ ਵਾਸਤੇ ਬੰਦਾ ਕਰਦਾ ਇਹ। ਸੋ ਠੀਕ ਆ ਪੰਜਾਬੀਓ ਬਾਈ, ਆਪਾਂ ਤੁਹਾਨੂੰ ਦੇਣੀ ਸੀ ਅਪਡੇਟ ਮੇਰਾ ਭਰਾ ਬਣ ਕੇ, ਹੈਂ। ਤੁਹਾਡੇ ਲਈ ਆਪਾਂ ਸਮਾਂ ਕੱਢਦੇ ਆਂ ਬਾਈ, ਵੀ ਆਪਣੇ ਪੰਜਾਬ ਦੇ ਲੋਕਾਂ ਤੱਕ ਆਪਾਂ ਆਪਣੀ ਗੱਲ ਪਹੁੰਚਾਈਏ ਕਿ ਆਪਣੇ ਪੰਜਾਬ ਦੇ ਵਿੱਚ ਕੀ ਹੋਇਆ ਸੀ ਤੇ ਕੀ ਅਤੇ ਹੋ ਰਿਹਾ ਗਾ ਨਾ। ਕਿਉਂ ਆਪਣਾ ਹੱਕ ਬਣਦਾ ਯਾਰ ਬੋਲਣ ਦਾ ਬਾਈ। ਜੇ ਕਿਸੇ ਭੈਣ ਭਰਾ ਨੂੰ ਕੋਈ ਆਪਣੀ ਗੱਲ ਚੰਗੀ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਬਾਈ। ਅਗਲਾ ਨੋਟੀਫਿਕੇਸ਼ਨ ਆਪਾਂ ਧਮਾਕੇਦਾਰ ਹੀ ਪਾਵਾਂਗੇ। ਧੰਨਵਾਦ ਜੀ।